ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ, ਮੈਂ ਇੱਕ ਵੀਡੀਓ ਪਾਈ ਸੀ ਵੀ ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਪਾਉਂਗੀ। ਕਾਰਨ ਕੀ ਆ ਉਹ ਸ਼ਾਇਦ ਮੈਂ ਨਾ ਦੱਸ ਸਕਾਂ ਹਨਾ, ਕਿਉਂਕਿ ਹਰ ਇੱਕ ਦੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਰਹਿੰਦੀ ਹੁੰਦੀ ਆ। ਬਟ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਏ, ਫੋਨ ਆਏ ਹਨਾ, ਇੰਸਟਾਗ੍ਰਾਮ ਤੇ ਵੀ ਭੈਣਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਤੁਸੀਂ ਵੀਡੀਓ ਪਾਉਣੀ ਬੰਦ ਨਾ ਕਰੋ। ਹੁਣ ਮੈਨੂੰ ਤਿੰਨ ਚਾਰ ਭੈਣਾਂ ਇੱਦਾਂ ਦੀਆਂ ਨੇ ਹਨਾ, ਜਿਨ੍ਹਾਂ ਨੂੰ ਮੇਰੀ ਇਹ ਵੀਡੀਓ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਤੇ ਮੈਂ ਉਹਨਾਂ ਨੂੰ ਪਰਸਨਲੀ ਸੈਂਡ ਵੀ ਨਹੀਂ ਕਰ ਸਕਦੀ। ਉਹ ਕਹਿੰਦੇ ਵੀ ਸਾਡੇ ਫੋਨ ਦੀ ਮੈਮਰੀ ਘੱਟ ਹੁੰਦੀ ਆ ਤੇ ਵੀਡੀਓ ਸਾਡੇ ਕੋਲੋਂ ਸੇਵ ਨਹੀਂ ਹੁੰਦੀਆਂ ਉੱਦਾਂ ਹਨਾ। ਤਾਂ ਕਰਕੇ ਫਿਰ ਮੈਨੂੰ ਹਜੇ ਉਹਨਾਂ ਕਰਕੇ ਮੈਂ ਵੀਡੀਓ ਫਿਰ ਪਾਉਣ ਲੱਗੀ ਹਾਂ। ਬਹੁਤ ਸਾਰੀਆਂ ਭੈਣਾਂ ਦੇ ਸੀ, ਮੈਂ ਇੱਧਰ ਲਾ ਵੀ ਦਊਂਗੀ ਨਾਲ, ਕਿਉਂਕਿ ਵੈਸੇ ਮੈਨੂੰ ਜ਼ਿਆਦਾ ਇੱਦਾਂ ਲਾਉਣੇ ਲੂਣੇ ਨਹੀਂ ਆਉਂਦੇ, ਕਿਸੇ ਨੂੰ ਪੁੱਛੂੰਗੀ ਬੇਟੇ ਨੂੰ ਜਾਂ ਹਨਾ ਜਾਂ ਹਸਬੈਂਡ ਨੂੰ। ਤੇ ਇਹ ਵੀਡੀਓ ਆ ਜਿਹੜੀ ਇਹ ਹੈਗੀ ਹੈ ਭੈਣੋ, ਜਦੋਂ ਆਪਾਂ ਕਮੀਜ਼ ਕਟਿੰਗ ਕਰਦੇ ਆ, ਠੀਕ ਹੈ, ਆਪਾਂ ਬੈਕ ਵਾਲਾ ਪੱਲਾ ਵੱਡਾ ਰੱਖਦੇ ਆ। ਤੇ ਇਹ ਵੀਡੀਓ ਉਹਨਾਂ ਭੈਣਾਂ ਲਈ ਆ ਜਿਹੜੀਆਂ ਭੈਣਾਂ ਕੋਲੇ ਬੇਬੀ ਹੁੰਦੇ ਆ ਹਨਾ, ਤੇ ਉਹਨਾਂ ਨੇ ਫੀਡ ਵੀ ਕਰਵਾਉਣੀ ਹੁੰਦੀ ਹੈ ਤੇ ਉਹ ਬਰਾ ਵੀ ਨਹੀਂ ਪਾ ਸਕਦੇ। ਤੁਹਾਨੂੰ ਪਤਾ ਹੀ ਹੈ ਨਾ ਵੀ ਆਪਾਂ ਨੂੰ ਲੇਡੀਜ਼ ਨੂੰ ਕਿੰਨੀਆਂ ਪ੍ਰੋਬਲਮ ਹੁੰਦੀਆਂ ਨੇ। ਇਹ ਇਹ ਜਿਹੜਾ ਸੂਟ ਹੈ ਇਹ ਉਹ ਭੈਣ ਦਾ ਮੈਂ ਸਟਿਚ ਕੀਤਾ, ਤੁਸੀਂ ਵੀਡੀਓ ਨੂੰ ਦੇਖਿਓ, ਦੇਖ ਕੇ ਵੈਸੇ ਤਾਂ ਮੈਂ ਸਾਰਾ ਕਲੀਅਰ ਕੀਤਾ ਹੋਇਆ। ਕਿੰਨੀ ਜ਼ਿਆਦਾ ਗਰਮੀ ਆ ਰਹੀ ਹੈ ਹਨਾ, ਪੱਖਾ ਬੰਦ ਕੀਤਾ, ਜੇ ਪੱਖਾ ਨਹੀਂ ਬੰਦ ਕਰਦੀ ਤਾਂ ਆਵਾਜ਼ ਬਹੁਤ ਕਰਦਾ। ਤੇ ਤੁਸੀਂ ਵੀਡੀਓ ਨੂੰ ਦੇਖਿਓ, ਦੇਖ ਕੇ ਵੀਡੀਓ ਨੂੰ ਜੇ ਕੁਝ ਨਾ ਸਮਝ ਆਈ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਹਨਾ। ਤੇ ਓਕੇ ਜੀ, ਧੰਨਵਾਦ ਸਾਰਿਆਂ ਦਾ ਹਨਾ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਤੇ ਅੱਗੇ ਦੇ ਵੀ ਰਹੇ ਹੋ। ਤੇ ਹਾਂ, ਹੁਣ ਤੇ ਤੇ ਨਿਕਲਣ ਲੱਗ।
ਹਾਂਜੀ, ਅੱਜ ਆਪਾਂ ਕਮੀਜ਼ ਦੀ ਕਟਿੰਗ ਤੇ ਸਟਿਚਿੰਗ ਕਰਨ ਲੱਗੇ ਹਾਂ ਜੀ। ਬਹੁਤ ਹੀ ਦਿਨਾਂ ਦੇ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਨਾ। ਇਹ ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਵੀਡੀਓ ਪਾਓ, ਤੁਸੀਂ ਕਿਉਂ ਨਹੀਂ ਪਾ ਰਹੇ, ਪਾਓ। ਤਾਂ ਕਰਕੇ ਫਿਰ ਮੈਨੂੰ ਆਪਣਾ ਜੋ ਵੀ ਹਨਾ ਸੀਗਾ ਉਹ ਇੱਕ ਸਾਈਡ ਤੇ ਰੱਖ ਕੇ ਵੀਡੀਓ ਬਣਾਉਣ ਲੱਗੀ ਹਾਂ ਮੈਂ। ਪਹਿਲਾਂ ਤੁਸੀਂ ਨਾਪ ਨੋਟ ਕਰ ਲਵੋ ਜੀ। ਆਪਣਾ ਨਾਪ ਹੈਗਾ ਬਾਈ ਬ੍ਰੈਸਟ ਆ, ਵੀਹ ਕਮਰ ਹੈ ਤੇ ਚੌਵੀ ਹੈਗੀ ਆ ਹਿੱਪ, ਠੀਕ ਹੈ। ਤੇ ਬੈਕ ਵਾਲਾ ਗਲਾ ਹੈਗਾ ਜੀ ਉਹਨਾਂ ਦਾ ਸਾਢੇ ਪੰਜ ਇੰਚ। ਹੁਣ ਤੁਸੀਂ ਕੀ ਕਰਨਾ, ਹੁਣ ਮੈਂ ਕੀ ਕਰਦੀ ਹਾਂ, ਠੀਕ ਹੈ, ਤੁਹਾਡਾ ਨਹੀਂ ਮੈਨੂੰ ਪਤਾ, ਮੈਂ ਕੀ ਕਰੂੰਗੀ, ਬਾਈ ਬ੍ਰੈਸਟ ਦੇ ਹਿਸਾਬ ਨਾਲ ਪੌਣਾ ਇੰਚ ਫਰੰਟ ਵਾਲਾ ਪੱਲਾ ਘੱਟ ਕਰ ਲੂੰਗੀ, ਠੀਕ ਹੈ। ਆ ਦੇਖੋ ਮੈਂ ਘੱਟ ਕਰ ਲਿਆ। ਹੁਣ ਆਪਾਂ ਕੀ ਕਰਨਾ, ਜਿਹੜਾ ਇਹਨਾਂ ਦਾ ਗਲਾ ਗਾ, ਆ ਸੌਰੀ ਗਲਾ ਇਹਨਾਂ ਦਾ ਹੈਗਾ ਸਾਢੇ ਪੰਜ ਇੰਚ ਤੇ ਮੈਂ ਤੀਰਾ ਲਾਉਂਗੀ ਇਹਨਾਂ ਦਾ ਸਾਢੇ ਛੇ ਇੰਚ, ਠੀਕ ਹੈ। ਸਾਢੇ ਛੇ ਇੰਚ ਮੈਂ ਤੀਰਾ ਕਿਉਂ ਲੈਤਾ, ਇੱਕ ਮਿੰਟ ਧਿਆਨ ਦਿਓ ਤੁਸੀਂ। ਹੁਣ ਜਿਵੇਂ ਕਿ ਢਾਈ ਇੰਚ ਇਹਨਾਂ ਦਾ ਗਲਾ ਹੋ ਗਿਆ ਇੱਥੋਂ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਆਹ ਚੀਜ਼ ਆ, ਆਹ ਚੀਜ਼ ਇਹਨਾਂ ਦੀ ਮੋਢੇ ਦੀ ਚੌੜਾਈ ਰਹਿਣੀ ਚਾਹੀਦੀ ਇਹਨਾਂ ਦੀ ਤਿੰਨ ਇੰਚ ਤੇ ਆਪਣੇ ਕੋਲ ਬਚ ਗਿਆ ਚਾਰ ਇੰਚ। ਕੁਛ ਆਪਣਾ ਸੀਨਾ ਚ ਆਜੂ, ਆਪਣੇ ਕੋਲੇ ਪੂਰਾ ਸਾਢੇ ਤਿੰਨ ਤਿਆਰ ਰਹਿ ਜਾਊਗਾ, ਠੀਕ ਹੈ। ਫਿਰ ਆਪਾਂ ਨੂੰ ਹੋਰ ਛਾਂਟੀ ਪਾਉਣ ਦੀ ਲੋੜ ਨਹੀਂ ਪੈਣੀ। ਇਹਦੀ ਲੰਬਾਈ ਲੈ ਲਵਾਂਗੇ ਜੀ ਆਪਾਂ ਸੱਤ ਇੰਚ, ਸਾਢੇ ਛੇ ਇੱਥੋਂ ਲੈਤਾ, ਐਸ ਲੋਟ ਲੈਤਾ ਆਪਾਂ ਸੱਤ ਇੰਚ ਤੇ ਐਸ ਲੋਟ ਲਵਾਂਗੇ ਜੀ ਆਪਾਂ ਸਵਾ ਛੇ ਇੰਚ, ਠੀਕ ਹੈ। ਇਹਨਾਂ ਨੂੰ ਇੱਥੋਂ ਥੋੜਾ ਟੇਢਾ ਕਰਕੇ ਮਿਲਾ ਦੇਵਾਂਗੇ। ਹੁਣ ਜਿਵੇਂ ਕਿ ਮੇਰੇ ਕਸਟਮਰ ਦੀ ਬ੍ਰੈਸਟ ਹੈਗੀ ਆ ਬਾਈ ਇੰਚ, ਇਹ ਜਿਹੜੀ ਕਟਿੰਗ ਆ ਨਾ, ਇਹ ਉਹ ਭੈਣਾਂ ਲਈ ਆ ਜਿਹੜੀਆਂ ਕਿ ਨੀਚੇ ਬਰਾ ਪਾ ਨਹੀਂ ਸਕਦੀਆਂ, ਬੱਚਾ ਹੋਇਆ ਹਨਾ, ਉਹਨਾਂ ਨੇ ਬੱਚੇ ਨੂੰ ਫੀਡ ਵਗੈਰਾ ਵੀ ਕਰਵਾਉਣਾ ਹੁੰਦਾ। ਇਹ ਜਿਹੜੀ ਕਟਿੰਗ ਤੇ ਸਟਿਚਿੰਗ ਆ ਉਹਨਾਂ ਦੀ ਹੈ ਇਹ, ਹਨਾ। ਜਿਵੇਂ ਕਿ ਬਾਈ ਹੋ ਗਿਆ, ਬੈਕ ਵਾਲੇ ਪੱਲੇ ਦੀ ਕਾਟ ਇਹਦੀ ਆਊਗੀ ਜੀ ਪੌਣੇ ਇੱਕ ਤਿੰਨ ਇੰਚ ਤੇ ਲਾਵਾਂਗੇ ਆਪਾਂ, ਇੱਥੋਂ ਰੱਖਣਾ ਆਪਾਂ ਇਦਾਂ ਕਰਕੇ ਨੂੰ ਇਦਾਂ ਨਾਲ ਮਿਲਾ ਦੇਵਾਂਗੇ, ਠੀਕ ਹੈ। ਤੇ ਜਿਹੜੀ ਹੁਣ ਆਪਾਂ ਸਾਹਮਣਾ ਕਹਿੰਦੇ ਆ, ਉਹਨੂੰ ਤੁਸੀਂ ਐਡਾ ਕੋਈ ਨਿਰਖ ਦੀ ਲੋੜ ਨਹੀਂ ਹੁੰਦੀ, ਇੱਥੋਂ ਬਸ ਅੱਧੇ ਇੰਚ ਦੀ ਕੱਟ ਪਾ ਦਿਆ ਕਰੋ, ਜਮਾ ਪਰਫੈਕਟ ਕਟਿੰਗ ਆਊਗੀ ਤੇ ਸਟਿਚਿੰਗ ਆਊਗੀ ਤੇ ਫਿਟਿੰਗ ਆਊਗੀ ਉਹਨਾਂ ਦੀ, ਠੀਕ ਹੈ। ਮੇਰੇ ਟੇਬਲ ਤੇ ਅੱਜ ਪੂਰੀਆਂ ਗਿੜੀਆਂ ਚੜੀਆਂ ਫਿਰਦੀਆਂ। ਹਾਂ ਦੇਖੋ, ਇਹ ਹੋ ਗਈ ਹੁਣ ਆਪਣੀ ਮੋਢੇ ਦੀ ਕਾਟ ਹੋ ਗਈ, ਤੀਰਾ ਵਗੈਰਾ ਹੋ ਗਿਆ, ਹਨਾ। ਹੁਣ ਮੈਂ ਵੀਡੀਓ ਦੇਖ ਲਵਾਂ ਵੀ ਇਹ ਚ ਪਲੇਟਾਂ ਦਿਸਣਗੀਆਂ ਇੱਥੋਂ ਤੱਕ ਕਿ ਨਹੀਂ ਦਿਸਦੀਆਂ। ਤੇ ਹੁਣ ਮੈਂ ਫੋਨ ਖਿੱਚਿਆ ਪਿੱਛੇ, ਦੇਖੋ ਮੈਂ ਕੋਈ ਕੱਟ ਨਹੀਂ ਲਾਇਆ, ਜਿਵੇਂ ਮੈਂ ਕਸਟਮਰ ਦੇ ਸਟਿਚ ਕਰਦੀ ਹਾਂ ਉਵੇਂ ਮੈਂ ਤੁਹਾਨੂੰ ਦੱਸਦੀ ਹਾਂ, ਕੋਈ ਇਹ ਨਹੀਂ ਵੀ ਆਪਾਂ ਕੁਝ ਹੋਰ ਕਰਦੇ ਹਾਂ ਤੇ ਦੱਸਦੇ ਕੁਝ ਹੋਰ ਆ, ਹਨਾ। ਹੁਣ ਤੁਸੀਂ ਦੇਖੋ ਆਪਣੀ ਗੱਲ ਹੋਈ ਸੀਗੀ, ਇੱਕ ਮਿੰਟ ਮੈਂ ਨਾਪ ਚੈੱਕ ਕਰ ਲਵਾਂ, ਗਿਆਰਾਂ ਤੇ ਸੀ ਬਾਰਾਂ ਤੇ, ਐ ਸੌਰੀ। ਜਿਵੇਂ ਕਿ ਆਪਣੀ ਗੱਲ ਹੋਈ ਸੀ ਹਨਾ ਵੀ ਆਪਾਂ ਬਰਾ ਨਹੀਂ ਪਾਉਣੀ ਫਿਰ ਵੀ ਫਿਟਿੰਗ ਆਪਣੀ ਕਿਵੇਂ ਪੂਰੀ ਘੈਂਟ ਆਉਣੀ ਚਾਹੀਦੀ ਹੈ ਹਨਾ, ਤਾਂ ਉਹ ਆਪਾਂ ਲਵਾਂਗੇ ਜੀ ਕਸਟਮਰ ਦਾ ਨਾਪ ਲਵਾਂਗੇ ਆਪਾਂ। ਨਾਪ ਆਪਾਂ ਕਿਵੇਂ ਲੈਣਾ ਉਹ ਮੈਂ ਬਾਅਦ ਚ ਲਾਉਂਗੀ ਵੀਡੀਓ, ਵੀਡੀਓ ਲਾਉਂਗੀ ਮੈਂ ਕਿਵੇਂ ਲੈਣਾ, ਤੁਸੀਂ ਉਹ ਦੇਖ ਸਕਦੇ ਹੋ ਹਨਾ। ਪਹਿਲਾਂ ਹੁਣ ਆਪਣਾ ਹੈਗਾ, ਜਦੋਂ ਮੈਂ ਆਪਣੇ ਕਸਟਮਰ ਦਾ ਨਾਪ ਲੈਤਾ ਤਾਂ ਉਹਨਾਂ ਦੀ ਜਿਹੜੀ ਆਈ ਨਿਸ਼ਾਨ ਮੇਰੇ ਕੋਲ ਬਾਰਾਂ ਤੇ ਆਇਆ ਸੀਗਾ, ਤੇ ਇੱਥੋਂ ਆਪਾਂ ਸਾਢੇ ਬਾਰਾਂ ਦਾ ਨਿਸ਼ਾਨ ਲਾ ਲਵਾਂਗੇ ਉੱਪਰੋਂ, ਠੀਕ ਹੈ। ਤੇ ਜਿਹੜੀ ਆਹ ਵਾਲੀ ਚੜਾਈ ਆ, ਹੁਣ ਦੇਖੋ ਵੀ ਹੈਲਦੀ ਆ, ਹੈਲਦੀ ਵੀ ਕਹਿ ਸਕਦੇ ਆਪਾਂ ਨੂੰ, ਤੇ ਕਸਟਮਰ ਮੋਟਾ ਕੁਝ ਵੀ ਕਹਿ ਲਓ ਯਾਰ, ਇੱਥੋਂ ਲਾ ਲਓ ਪੌਣੇ ਚਾਰ ਇੰਚ ਤੇ, ਠੀਕ ਹੈ। ਹੁਣ ਪਹਿਲਾਂ ਮੈਂ ਆਹ ਚੀਜ਼ ਦੀ ਕਟਿੰਗ ਕਰ ਲਵਾਂ, ਫਿਰ ਮੈਨੂੰ ਐਂ ਲੱਗਦਾ ਕਿਤੇ ਮੈਂ ਪਕਾਈ ਮਾਰੀ ਜਾਵਾਂ ਤੇ ਮੇਰੀ ਵੀਡੀਓ ਨਾ ਬਣਦੀ ਹੋਵੇ। ਠੀਕ ਹੈ, ਆਹ ਦੇਖੋ ਆਹ ਹੋ ਗਈ ਆਪਣੀ ਕਟਿੰਗ। ਹੁਣ ਮੈਂ ਦੇਖਾਂ ਸੱਤ ਇੰਚ ਤੱਕ ਦਿਖਦਾ ਨਾ ਇੱਥੇ, ਹੂੰ ਦਿਖ ਰਿਹਾ। ਤੇ ਆ ਦੇਖੋ ਹੁਣ ਜਿਵੇਂ ਪਲੇਟ ਦੀ ਲੈਂਥ ਆ ਨਾ, ਉਹਨਾਂ ਦੀ ਹਾਈਟ ਦੇ ਹਿਸਾਬ ਨਾਲ ਜਿਹੜੀ ਪਲੇਟ ਦੀ ਲੈਂਥ ਆ ਉਹ ਆਊਗੀ ਜੀ ਸੱਤ ਇੰਚ ਤੱਕ ਹੀ, ਪੌਣੇ ਚਾਰ ਤੇ ਇੱਥੋਂ ਲੈ ਲਿਆ। ਤੇ ਹੁਣ ਜਿਹੜੀ ਆਹ ਵਾਲੀਆਂ ਪਲੇਟਾਂ ਹੁੰਦੀਆਂ ਨੇ, ਤੁਸੀਂ ਇਹ ਵਾਲੀਆਂ ਪਲੇਟਾਂ ਕਿਵੇਂ ਪਾਉਣੀਆਂ ਨੇ, ਠੀਕ ਹੈ। ਦੇਖੋ ਇੱਥੋਂ ਆਪਾਂ ਰੱਖਣਾ, ਆਹ ਜਿਹੜੀ ਚੁੰਝ ਹੁੰਦੀ ਹੈ ਤੋਂ ਆਪਾਂ ਇੱਕ ਸੂਤ ਨੀਚੇ ਰੱਖਣਾ ਤਾਂ ਜੋ ਆਪਾਂ ਪਲੇਟ ਪਾਵਾਂਗੇ ਇੱਥੋਂ ਤੱਕ ਪਹੁੰਚ ਜਾਵੇ, ਹਨਾ। ਆਪਾਂ ਪਾਉਣੀ ਆ ਬਿਨਾਂ ਬਰਾ ਤੋਂ ਫਿਟਿੰਗ, ਬਿਨਾਂ ਬਰਾ ਤੋਂ ਫਿਟਿੰਗ ਆਊਗੀ। ਇੱਥੋਂ ਤੁਸੀਂ ਲੈ ਲਓ ਪੌਣੇ ਤਿੰਨ ਇੰਚ, ਇੱਥੋਂ ਪੌਣੇ ਤਿੰਨ ਲੈ ਲਿਆ ਤੇ ਆਹ ਵਾਲੀ ਚੀਜ਼ ਤੋਂ ਤੁਸੀਂ ਲੈਣਾ ਜੀ ਪੌਣੇ ਦੋ ਇੰਚ, ਇੱਕ ਇੰਚ ਘੱਟ ਰੱਖਣਾ। ਤੇ ਜਿਹੜੀ ਆਹ ਪਲੇਟ ਹੁੰਦੀ ਹੈ, ਇਹਦਾ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇਹਦਾ ਅੱਧ ਕਰਕੇ ਨਿਸ਼ਾਨ ਲਾ ਲੈਣੇ ਹੁੰਦੇ ਆ ਇੱਥੋਂ ਤੱਕ। ਹੁਣ ਜਿਹੜੀਆਂ ਭੈਣਾਂ ਕੱਪੜੇ ਸਟਿਚ ਕਰਦੀਆਂ ਨੇ ਹਨਾ, ਤੇ ਉਹਨਾਂ ਨੂੰ ਇਹ ਨਿਸ਼ਾਨਾਂ ਤੋਂ ਹੀ ਪਤਾ ਲੱਗ ਜੂ ਵੀ ਜਦੋਂ ਇੱਥੋਂ ਵੀ ਟਾਈਟ ਹੋ ਗਈ, ਆਹ ਚੀਜ਼ ਕੱਪੜਾ ਵਿੱਚ ਆ ਗਿਆ, ਇੱਥੋਂ ਕੱਪੜਾ ਵਿੱਚ ਆ ਗਿਆ, ਤਾਂ ਉਹ ਬ੍ਰੈਸਟ ਆਪਣੀ ਇੱਕ ਥਾਂ ਤੇ ਹੀ ਸਹੀ ਆ ਜੂਗੀ। ਹੁਣ ਆਪਾਂ ਇਹਦੇ ਨਿਸ਼ਾਨ ਲਾ ਲਈਏ। ਹੁਣ ਆਪਾਂ ਚੱਲਾਂਗੇ ਮਸ਼ੀਨ ਤੇ। ਬਸ ਆਹੀ ਕਟਿੰਗ ਹੁੰਦੀ ਹੈ ਇਹਦੀ, ਹੋਰ ਇਹਦੇ ਵਿੱਚ ਕੁਝ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਬੈਕ ਵਾਲਾ ਗਲਾ ਵੀ ਕੱਟ ਕੇ ਦਿਖਾਉਣੀ ਆ। ਸਾਢੇ ਪੰਜ ਇੰਚ ਲਾਉਣੀ ਆ ਤੇ ਚੜਾਈ ਇਹਦੀ ਉਹੀ ਇੱਥੋਂ ਅੱਧਾ ਇੰਚ। ਆ ਹੋ ਗਈ ਆਪਣੀ ਕਟਿੰਗ। ਹੁਣ ਪਲੇਟਾਂ ਦੇ ਨਿਸ਼ਾਨ ਲਾਉਂਗੀ ਮੈਂ, ਪੱਖਾ ਲਾਉਣੀ, ਮੈਨੂੰ ਗਰਮੀ ਬਹੁਤ ਚੜ ਗਈ ਹੈ।
ਆ ਦੇਖੋ, ਜਿਹੜਾ ਭੈਣਾਂ ਦੇ ਆਪਾਂ ਨੂੰ ਬਾਰ-ਬਾਰ ਸਵਾਲ ਆਉਂਦੇ ਸੀਗੇ ਹਨਾ, ਆ ਦੇਖੋ, ਜਦੋਂ ਆਪਣੀ ਹਿੱਪ ਵਾਲੀ ਸੀਨ ਹੁੰਦੀ ਹੈ ਨਾ, ਇੱਥੇ ਆਪਾਂ ਨੀਚੇ ਕੱਟ ਲਾਏ ਹੁੰਦੇ ਆ, ਕੱਟ ਤੋਂ ਆਪਾਂ ਉੱਪਰ ਨੂੰ ਸੀਨ ਲਾਉਣੀ ਆ। ਮੈਂ ਤੁਹਾਨੂੰ ਸੀਨ ਲਾ ਕੇ ਦਿਖਾਉਣੀ ਆ ਵੀ ਆਪਾਂ ਇਹ ਲਾਉਣੀ ਕਿਵੇਂ ਹੁੰਦੀ ਆ। ਇੱਕ ਤਾਂ ਨਾ ਗਰਮੀ ਬਹੁਤ ਆ, ਜੇ ਗੇਟ ਖੋਲ੍ਹਦੇ ਆ ਤਾਂ ਮੋਟਰਸਾਈਕਲ ਬਹੁਤ ਲੰਘਦੇ ਆ। ਆ ਦੇਖੋ ਭੈਣੋ, ਜਦੋਂ ਹੁਣ ਆਪਾਂ ਪਲੇਟਾਂ ਪਾਈਆਂ ਨੇ, ਠੀਕ ਹੈ, ਇੱਕ ਇੱਕ ਪਲੇਟ ਆਪਣੀ ਇੱਥੇ ਹੋਊਗੀ, ਇੱਕ ਇੱਕ ਪਲੇਟ ਆਪਣੀ ਇੱਥੇ ਹੋਊਗੀ। ਆਹ ਕੱਪੜਾ ਤਾਂ ਆਪਣਾ ਘਟੂਗਾ ਨਾ, ਆਹ ਕੱਪੜਾ ਆਪਣਾ ਘਟਿਆ ਇੱਥੇ, ਇੰਨਾ ਸ਼ੋਅ ਹੋ ਰਿਹਾ, ਠੀਕ ਹੈ, ਇੰਨਾ ਇੱਧਰ ਹੋ ਰਿਹਾ। ਜਿਹੜਾ ਹੁਣ ਆਪਣਾ ਮੋਢੇ ਦਾ ਸੈਂਟਰ ਹੋਊਗਾ, ਬੈਕ ਵਾਲਾ ਪੱਲਾ ਆਪਾਂ ਵੱਡਾ ਰੱਖਿਆ, ਉਹ ਵੱਡਾ ਆਪਾਂ ਕਿਉਂ ਰੱਖਦੇ ਹਾਂ ਹਨਾ, ਆਹ ਵਾਲੀ ਚੀਜ਼ ਤੇ ਵੀ ਇੱਥੇ ਜਿਹੜਾ ਆਪਣਾ ਗਲਾ ਪਿੱਛੇ ਨਾ ਡਿੱਗੇ ਤੇ ਨਾ ਹੀ ਸਾਈਡ ਨੂੰ ਆਵੇ, ਠੀਕ ਹੈ। ਇਹ ਆਪਣੀ ਮੇਨ ਇਹੀ ਚੀਜ਼ ਆ। ਆ ਦੇਖੋ, ਇੱਦਾਂ ਆਪਾਂ ਸੀਨ ਲਾਈ ਆ। ਹੁਣ ਮੈਂ ਫਿਟਿੰਗ ਵਾਲੀ ਸੀਨ ਲਾ ਕੇ ਬਾਹਾਂ ਜੜੂੰਗੀ, ਬਾਹਾਂ ਵਗੈਰਾ ਜੜ ਕੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਪ੍ਰੋਪਰ ਕਮੀਜ਼ ਬਣ ਕੇ ਆਪਣਾ ਕਿੱਦਾਂ ਦਾ ਰੈਡੀ।
ਹਾਂਜੀ, ਆ ਦੇਖੋ, ਜਦੋਂ ਹੁਣ ਆਪਾਂ ਫਿਟਿੰਗ ਵਾਲੀ ਸੀਨ ਪ੍ਰੋਪਰ ਲਾ ਚੁੱਕੇ ਹਾਂ ਹਨਾ, ਲਾ ਕੇ ਉਸ ਤੋਂ ਬਾਅਦ ਇਹਨੂੰ ਨਾ ਆਪਾਂ ਇੱਦਾਂ ਰੱਖ ਲੈਣਾ, ਇੱਦਾਂ ਰੱਖ ਕੇ ਇੱਦਾਂ ਦਾ ਇਹ ਜਿਹੜਾ ਆਪਣਾ ਸੈਂਟਰ ਹੋਊਗਾ। ਹੁਣ ਜਦੋਂ ਆਪਾਂ ਬਾਂਹ ਜੜਾਂਗੇ, ਠੀਕ ਹੈ, ਉਹਦਾ ਸੈਂਟਰ ਇੱਥੋਂ ਨਹੀਂ ਹੋਊਗਾ, ਇੱਥੋਂ ਸੈਂਟਰ ਹੋਊਗਾ ਆਪਣਾ, ਠੀਕ ਹੈ। ਤੇ ਇਹਦਾ ਆਪਾਂ ਕੀ ਕਰਨਾ, ਇਹਨੂੰ ਹੁਣ ਆਪਾਂ ਮਿਣ ਲੈਣਾ। ਜੇ ਤੁਸੀਂ ਮੇਰੇ ਹਿਸਾਬ ਨਾਲ ਕੱਟੋਗੇ ਤੇ ਇਹਦੀ ਇੱਕ ਵਾਰ ਮਿਣਤੀ ਮਾਰ ਲਵੋ। ਹੁਣ ਮੈਂ ਇੱਕ ਹੱਥ ਨਾਲ ਫੋਨ ਫੜਿਆ ਹੋਇਆ। ਇਹ ਆਪਾਂ ਨੂੰ ਚਾਹੀਦਾ ਤਿੰਨ ਇੰਚ ਤੇ ਆਪਣੇ ਕੋਲ ਹੈਗਾ ਇਹ ਪੌਣੇ ਕੁ ਚਾਰ ਇੰਚ, ਵੈਸੇ ਮਤਲਬ ਸਾਢੇ ਕੁ ਤਿੰਨ, ਹਾਂ ਪੌਣੇ ਚਾਰ ਇੰਚ। ਹੁਣ ਆਪਾਂ ਕੀ ਕਰਾਂਗੇ, ਥੋੜ੍ਹੀ ਥੋੜ੍ਹੀ ਛਾਂਟੀ ਦੇਵਾਂਗੇ ਇੱਥੋਂ। ਇਹ ਛਾਂਟੀ ਹਰ ਇੱਕ ਹੀ ਬੰਦਾ ਦਿੰਦਾ, ਹਰ ਇੱਕ ਟੇਲਰ, ਹਰ ਇੱਕ ਚਾਹੇ ਲੇਡੀਜ਼ ਟੇਲਰ ਹਨਾ, ਹਰ ਇੱਕ ਦਿੰਦਾ। ਜਿਹੜੀਆਂ ਭੈਣਾਂ ਨਵਾਂ ਕੰਮ ਕਰ ਰਹੀਆਂ ਨੇ ਹਨਾ, ਇਹ ਵੀਡੀਓ ਸਿਰਫ ਉਹਨਾਂ ਲਈ ਹੈ। ਤੁਸੀਂ ਭੈਣੋ ਇੱਥੋਂ ਹਲਕੀ ਹਲਕੀ, ਜੇ ਆਹ ਮੋਢਾ ਮਿਣਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜੇ ਮਤਲਬ ਕਿ ਇਹ ਚੀਜ਼ ਤਿੰਨ ਆ, ਤੁਸੀਂ ਸਾਢੇ ਤਿੰਨ ਰੱਖਣੀ ਆ, ਅੱਧਾ ਇੰਚ ਸੀਨ 'ਚ ਦੇਣੀ ਹੈ। ਜੇ ਤੁਸੀਂ ਸੀਨ 'ਚ ਥੋੜ੍ਹਾ ਜ਼ਿਆਦਾ ਕੱਪੜਾ ਦਿੰਦੇ ਹੋ ਤਾਂ ਕੋਈ ਗੱਲ ਨਹੀਂ, ਪੌਣੇ ਚਾਰ ਵੀ ਚੱਲ ਜੂਗੀ, ਬਟ ਫਿਰ ਜੇ ਸਾਢੇ ਤਿੰਨ ਰੱਖ ਕੇ ਇੰਨੀ ਇੰਨੀ ਛਾਂਟੀ ਦੇ ਦਿਓ। ਜਿਹੜੀ ਆਹ ਚੀਜ਼ 'ਤੇ ਆ ਆਹ ਆ ਗਿਆ ਹੁਣ ਆਪਣਾ ਸਾਹਮਣਾ, ਠੀਕ ਹੈ, ਇੱਥੇ ਆਪਾਂ ਨੂੰ ਕਾਟ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਹੁਣ ਆਪਾਂ ਕੀ ਕੀਤਾ, ਇੱਥੇ ਮੇਰਾ ਥੋੜਾ ਜਿਹਾ ਕੱਪੜਾ ਵੱਧ ਸੀ, ਉਹ ਸੌਰੀ ਸੱਚ ਹੈ ਨਾ, ਮੈਂ ਦੱਸਿਆ ਨਹੀਂ ਉਦੋਂ, ਜਿਹੜਾ ਆਪਣਾ ਕੱਪੜਾ ਵੱਧ ਸੀ, ਇਹ ਪਿਛਲਾ ਪੱਲਾ ਥੋੜਾ ਵੱਧ ਜਾਂਦਾ ਹੁੰਦਾ ਨਾ ਪਲੇਟਾਂ 'ਚ ਆ ਕੇ ਕੱਪੜਾ, ਤਾਂ ਉੱਥੇ ਮੈਂ ਹਲਕੀ ਹਲਕੀ ਛਾਂਟੀ ਪਾਤੀ, ਇੱਥੋਂ ਤੱਕ ਪਾਈ ਆ ਬਸ, ਹੋਰ ਮੈਂ ਕਿਤੇ ਕੋਈ ਛਾਂਟੀ ਨਹੀਂ ਪਾਈਗੀ। ਹੁਣ ਮੈਂ ਬਾਂਹ ਲਾਉਂਗੀ, ਬਸ ਬਾਂਹ ਲਾ ਕੇ ਉਸ ਤੋਂ ਬਾਅਦ ਫਿਰ ਆਪਣਾ ਕਮੀਜ਼।